ਐਸਪੀਡੀ ਸਰਬਜੀਤ ਰਾਏ kapurthala ਵੱਲੋਂ ਸੀਆਈਏ ਸਟਾਫ kapurthala ਦੇ ਵਿੱਚ ਮੀਡੀਆ ਦੇ ਨਾਲ ਕਾਨਫਰੰਸ ਕਰਕੇ ਜਾਣਕਾਰੀ ਦਿੰਦਿਆਂ ਹੋਏ ਦੱਸਿਆ ਗਿਆ ਕਿ ਕ੍ਰਿਸ਼ਨ ਵਾਸੀ ਤਾਜਪੁਰ, ਥਾਣਾ ਸੁਭਾਨਪੁਰ, ਜ਼ਿਲ੍ਹਾ kapurthala ਪਾਸੋਂ ਪੰਜ ਨਾਮਾਲੂਮ ਸਵਿਫਟ ਡਿਜ਼ਾਇਰ ਕਾਰ ਸਵਾਰਾਂ ਵੱਲੋਂ ਪਿਸਟਲ ਦੀ ਨੋਕ ਉੱਤੇ ਮੋਬਾਈਲ ਫੋਨ ਉੱਤੇ 8000 ਰੁਪਏ ਦੀ ਲੁੱਟ ਕੀਤੀ ਗਈ ਸੀ, ਜਿਸ ਤੋਂ ਬਾਅਦ ਲੁੱਟ ਖੋਹ ਅਤੇ ਅਸਲ ਐਕਟ ਥਾਣਾ ਸੁਭਾਨਪੁਰ ਵਿਖੇ ਮਾਮਲਾ ਦਰਜ ਕੀਤਾ ਗਿਆ ਸੀ, ਜੋ ਕਿ ਇਸ ਵਾਰਦਾਤ ਨੂੰ ਟਰੇਸ ਕਰਨ ਦੇ ਲਈ ਸਰਬਜੀਤ ਰਾਏ ਪੀਪੀਐਸ ਪੁਲਿਸ ਕਪਤਾਨ kapurthala ਅਤੇ ਪਰਮਿੰਦਰ ਸਿੰਘ ਦੇ ਨਾਲ ਹੋਰ ਉੱਚ ਅਧਿਕਾਰੀਆਂ ਵੱਲੋਂ ਇਹ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ, ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ ਡਿਊਟੀ ਕਰਦਿਆਂ ਹੋਇਆਂ ਟੈਕਨੀਕਲ ਤਰੀਕੇ ਦੇ ਨਾਲ ਹਿਊਮਨ ਸੋਰਸਾਂ ਦੀ ਮਦਦ ਦੇ ਨਾਲ ਇਸ ਵਾਰਦਾਤ ਨੂੰ ਟਰੇਸ ਕਰਦਿਆਂ ਹੋਇਆਂ ਕਰਨਵੀਰ ਸਿੰਘ ਉਰਫ ਮੇਟਾ ਪੁੱਤਰ ਗੁਰਦਰਸ਼ਨ ਸਿੰਘ ਵਾਸੀ ਪਿੰਡ ਪੱਖੇਪੁਰ, ਥਾਣਾ ਚੋਹਲਾ ਸਾਹਿਬ, ਜ਼ਿਲ੍ਹਾ ਤਰਨਤਾਰਨ ਨੂੰ ਗ੍ਰਿਫਤਾਰ ਕਰਕੇ ਉਸ ਦੇ ਕਬਜ਼ੇ ਦੇ ਵਿੱਚੋਂ ਖੋਹ ਕੀਤਾ ਮੋਬਾਈਲ ਫੋਨ, ਦੇਸੀ ਪਿਸਟਲ, 32 ਬੋਰ ਸਮੇਤ ਪੰਜ ਜ਼ਿੰਦਾ ਰੌਂਦ, ਇੱਕ ਖਿਡੌਣਾ ਪਿਸਟਲ ਅਤੇ ਕਾਰ ਸਵਿਫਟ ਡਿਜ਼ਾਇਰ ਬਿਨਾਂ ਨੰਬਰੀ ਬਰਾਮਦ ਕੀਤੀ ਗਈ ਹੈ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਸ਼੍ਰੀ ਗੌਰਵ ਤੂਰਾ ਜੀ ਐਸਐਸਪੀ kapurthala ਵੱਲੋਂ ਸਮਾਜ ਵਿਰੋਧੀ ਅਨਸਰਾਂ ਵਿਰੁੱਧ ਜੋ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਤਹਿਤ ਸੀਆਈਏ kapurthala ਅਤੇ ਡੀਐਸਪੀ ਭੁਲੱਥ ਵੱਲੋਂ ਇੱਕ ਗੈਂਗ ਦਾ ਪਰਦਾਫਾਸ਼ ਕੀਤਾ ਗਿਆ ਹੈ, ਜਿਹਦੇ ਵਿੱਚ ਇੱਕ ਲੜਕੇ ਨੂੰ ਅਸੀਂ ਅਰੈਸਟ ਕੀਤਾ ਹੈਗਾ, ਕਰਨਵੀਰ ਜਿਹਦਾ ਨਾਮ ਹੈਗਾ, ਉਹ ਚੋਹਲਾ ਸਾਹਿਬ ਤੋਂ ਹੈਗਾ, ਤਰਨਤਾਰਨ ਡਿਸਟ੍ਰਿਕਟ ਦਾ ਹੈਗਾ। ਇਹਨਾਂ ਨੇ ਇੱਕ ਗੈਂਗ ਬਣਾਇਆ ਸੀ, ਪੰਜ ਮੈਂਬਰੀ ਗੈਂਗ ਸੀਗਾ। ਉਹਦੇ ਵਿੱਚ ਇਹ ਪਿਸਤੌਲ ਦੀ ਨੋਕ 'ਤੇ ਜਿਹੜਾ ਹਾਈਵੇ ਤੋਂ ਗੱਡੀਆਂ ਖੋਹਦੇ ਸੀਗੇ, ਹਾਈਵੇ ਤੋਂ ਸਨੈਚਿੰਗ ਕਰਦੇ ਸੀਗੇ। ਇਹਦੇ ਵਿੱਚ ਇਹਨਾਂ ਨੇ ਜੋ ਹੁਣ ਇਹਦੀ ਮੁੱਢਲੀ ਪੁੱਛਗਿੱਛ ਅਸੀਂ ਕੀਤੀ ਹੈ, ਉਸ ਤੋਂ ਇਹਨੇ ਪੰਜ ਵਾਰਦਾਤਾਂ ਜਿਹੜੀਆਂ ਹੈਗੀਆਂ ਪਿਸਤੌਲ ਦੀ ਨੋਕ 'ਤੇ ਇਹਨਾਂ ਪੰਜਾਂ ਬੰਦਿਆਂ ਨੇ ਕੀਤੀਆਂ ਹੈਗੀਆਂ। ਇਹਨਾਂ ਨੇ ਪਹਿਲਾਂ ਇੱਕ ਸਵਿਫਟ ਕਾਰ ਜਿਹੜੀ ਸੀ ਇਹ ਜਲੰਧਰ ਤੋਂ ਖੋਹੀ ਸੀਗੀ ਪਿਸਤੌਲ ਦੀ ਨੋਕ 'ਤੇ। ਉਸ ਤੋਂ ਬਾਅਦ ਉਹ ਜਿਹੜੀ ਸਵਿਫਟ ਕਾਰ ਹੈਗੀ ਆ, ਉਹਦੇ ਨਾਲ ਹੀ ਇਹਨਾਂ ਨੇ ਵਾਰਦਾਤ ਜਿਹੜੀ i20 ਦੀ ਕੀਤੀ ਹੈਗੀ ਆ, ਉਹ ਸਾਡੇ ਸੁਭਾਨਪੁਰ ਕੀਤੀ ਸੀ, ਉੱਥੇ ਪਰਚਾ ਰਜਿਸਟਰ ਹੈਗਾ। ਜਲੰਧਰ ਕਰਤਾਰਪੁਰ 'ਚ ਵੀ ਆਲਰੇਡੀ ਪਰਚਾ ਰਜਿਸਟਰ ਹੈਗਾ। ਉਸ ਤੋਂ ਇਲਾਵਾ ਇਹਨਾਂ ਨੇ ਇੱਕ ਮੈਡੀਕਲ ਸਟੋਰ ਹੈਗਾ ਤਰਨਤਾਰਨ, ਉੱਥੋਂ ਪੈਸੇ ਦੀ ਖੋਹ ਕੀਤੀ ਸੀ ਪਿਸਤੌਲ ਦੀ ਨੋਕ 'ਤੇ। ਇਸ ਤੋਂ ਇਲਾਵਾ ਇਹਨਾਂ ਨੇ ਚਮਕੌਰ ਸਾਹਿਬ ਤੋਂ ਪਿਸਤੌਲ ਦੀ ਨੋਕ 'ਤੇ ਖੋਹ ਕੀਤੀ ਹੈ, ਫਿਰ ਜਗਰਾਉਂ ਤੋਂ ਪਿਸਤੌਲ ਦੀ ਨੋਕ 'ਤੇ ਖੋਹ ਕੀਤੀ ਹੈਗੀ ਹੈ। ਇਹ ਹੁਣ ਤੱਕ ਇਹ 6 ਵਾਰਦਾਤਾਂ ਜਿਹੜੀਆਂ ਮੁੱਢਲੀ ਪੁੱਛਗਿੱਛ 'ਤੇ ਸਾਡੇ ਕੋਲ ਕਬੂਲਿਆ ਹੈਗਾ ਵੀ ਅਸੀਂ ਪਿਸਤੌਲ ਦੀ ਨੋਕ 'ਤੇ ਪੰਜਾਂ ਬੰਦਿਆਂ ਨੇ ਜਿਹੜੀ ਹੈ ਖੋਹ ਕੀਤੀਆਂ ਹੈਗੀਆਂ। ਔਰ ਇਹ ਬੰਦਾ ਆਪ ਜਿਹੜਾ ਹੈਗਾ ਇਹ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਹੈਗਾ, ਇਹਦੇ ਖਿਲਾਫ ਪਹਿਲਾਂ ਵੀ 3 ਮੁਕੱਦਮੇ ਰਜਿਸਟਰ ਹੈਗੇ ਆ ਔਰ 10ਵੇਂ ਮਹੀਨੇ ਇਹ ਜਿਹੜਾ ਕਿ ਜੇਲ੍ਹ ਤੋਂ ਬਾਹਰ ਆਇਆ ਸੀਗਾ।
ਇਹਦੇ ਖਿਲਾਫ ਪਹਿਲਾਂ NDPS act ਔਰ ਜਿਹੜੇ ਸਨੈਚਿੰਗ ਦੇ ਪਰਚੇ ਦਰਜ ਹੈਗੇ ਆ। ਉਸ ਤੋਂ ਬਾਅਦ ਇਹਨੇ ਨਵੰਬਰ ਦਸੰਬਰ ਦੇ ਵਿੱਚ ਆ ਕੇ ਆਪਣਾ ਇੱਕ ਗੈਂਗ ਤਿਆਰ ਕਰ ਲਿਆ ਔਰ ਗੈਂਗ ਦੇ ਵਿੱਚ ਪੰਜ ਬੰਦੇ, ਆਪਣੇ ਤੋਂ ਇਲਾਵਾ ਚਾਰ ਬੰਦੇ ਹੋਰ ਸ਼ਾਮਲ ਕੀਤੇ ਔਰ ਇਹ ਲਗਾਤਾਰ ਇੱਕ ਦੋ ਮਹੀਨੇ ਤੋਂ ਲਗਾਤਾਰ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈਗਾ। ਇਹ ਸਾਡੀ ਸੀਏ ਇੰਸਪੈਕਟਰ ਅਤੇ ਡੀਐਸਪੀ ਪਲੱਸ ਦੀ ਟੀਮ ਨੇ ਇਹਦੇ ਵਿੱਚ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈਗਾ ਕਿ ਇਹ ਜਿਹੜਾ ਗੈਂਗ ਹੈਗਾ, ਇਹਨੂੰ ਬਸਟ ਕੀਤਾ ਹੈਗਾ। ਇਹਦੇ ਵਿੱਚ ਇੱਕ ਵਿਅਕਤੀ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ। ਇਹਦੇ ਕੋਲੋਂ ਇੱਕ ਸਵਿਫਟ ਕਾਰ ਜਿਹੜੀ ਖੋਹ ਕੀਤੀ ਹੋਈ ਹੈ, ਇੱਕ ਪਿਸਟਲ ਜਿਹੜਾ ਅਸਲ ਹੈਗਾ ਔਰ ਇੱਕ ਖਿਡੌਣਾ ਪਿਸਟਲ ਹੈਗਾ, ਇੱਕ ਮੋਬਾਈਲ ਫੋਨ ਜਿਹੜਾ ਸਨੈਚ ਕੀਤਾ ਸੀਗਾ, ਉਹ ਅਸੀਂ ਹੁਣ ਤੱਕ ਬਰਾਮਦ ਕੀਤੇ ਆ। ਬਾਕੀ ਜਿਹੜੇ ਹੋਰ ਹੈਗੇ ਆ ਲੜਕੇ ਦੇ ਨਾਲ ਹੈ, ਉਹਨਾਂ ਤੇ ਅਸੀਂ ਫੋਕਸ ਕੀਤਾ ਹੈ। ਵੱਖ ਵੱਖ ਟੀਮਾਂ ਅਸੀਂ ਬਣਾਈਆਂ ਹੋਈਆਂ ਤੇ ਉਹਨਾਂ ਤੇ ਰੇਡ ਜਿਹੜੇ ਹੈਗੇ ਆ, ਉਹ ਅਸੀਂ ਕਰ ਰਹੇ ਹਾਂ। Thank you.
Sir, ਇਹ ਨਸ਼ੇ ਦੇ ਆਦੀ ਸੀ?
ਹਾਂ, ਨਸ਼ਾ ਵੀ ਕਰਦੇ ਹੈਗੇ ਆ।
ਸਰ, ਇਹਨੇ ਜਿਹੜਾ ਗੈਂਗ ਬਣਾਇਆ, ਇਹ ਖੁਦ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ ਹੈ। ਜਿਹੜੇ ਬਾਕੀ ਬੰਦੇ ਆ, ਉਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈ?
ਉਹਨਾਂ ਦਾ ਅਸੀਂ ਚੈੱਕ ਕਰ ਰਹੇ ਹੈਗੇ ਹਾਂ। ਉਹਨਾਂ ਦੇ ਨਾਮ ਸਾਡੇ ਕੋਲ ਆ ਗਏ ਹੈਗੇ ਆ, ਰੇਡ ਅਸੀਂ ਕਰ ਰਹੇ ਹਾਂ। ਉਹਨਾਂ ਤੇ ਵੀ ਸਾਡੀ ਸਰਵੇਲੈਂਸ ਹੈਗੀ ਆ। ਉਹ ਵੀ ਜਦੋਂ ਹੁਣ ਅਰੈਸਟ ਅਸੀਂ ਕਰ ਲਾਂਗੇ, ਫਿਰ ਤੁਹਾਡੇ ਨੋਟਿਸ 'ਚ ਲਿਆਵਾਂਗੇ ਸਾਰਾ ਨਾਮ ਵੀ ਉਹਨਾਂ ਦਾ ਔਰ ਉਹਨਾਂ ਦੇ ਖਿਲਾਫ ਜਿਹੜੇ ਮੁਕੱਦਮੇ।